ਅੱਜ ਕੱਲ੍ਹ ਆਪਾਂ ਜਿਹੜਾ ਬਟਨ ਦੇ ਉੱਪਰ ਫੁੱਲ ਬਣਾਉਂਦੇ ਆ ਨਾ ਇੱਦਾਂ ਦਾ, ਉਹ ਬਣਾਉਣਾ ਸਿੱਖਾਂਗੇ। ਇਹ ਰਿਮੂਵੇਬਲ ਹੁੰਦੇ ਆ, ਲਹਿ ਜਾਂਦੇ ਆ, ਦੁਬਾਰਾ ਵੀ ਲਾ ਸਕਦੇ ਹੋ ਕਿਸੇ ਵੀ ਹੋਰ ਸ਼ਰਟ ਦੇ ਉੱਤੇ ਤੁਸੀਂ। ਤਿੰਨ ਪਲਾਈ ਉੱਨ ਲਈ ਹੈ, ਇਹਦੇ ਵਿੱਚ ਇੱਦਾਂ ਖੋਲ੍ਹ ਕੇ ਨਾ ਧਾਗੇ ਨੂੰ, ਜੇ ਤੁਸੀਂ ਸ਼ੋਪ 'ਤੇ ਜਾ ਕੇ ਪਲਾਈ ਚੈੱਕ ਕਰਨੀ ਹੈ, ਲੜ ਤਾਂ ਲੱਭਦੇ ਨਹੀਂ ਉੱਥੇ, ਧਾਗੇ ਦਾ ਵੱਟ ਖੋਲ੍ਹ ਕੇ ਚੈੱਕ ਕਰ ਲਿਆ ਕਰੋ, ਠੀਕ ਹੈ। ਹੁਣ ਇਹਨੂੰ ਮੈਂ ਤਿੰਨ ਵਾਰੀ ਲਪੇਟੂੰਗੀ ਉਂਗਲ 'ਤੇ, 1, 2 ਤੇ 3। 3 ਵਾਰੀ ਲਪੇਟ ਕੇ ਥੰਬ ਨਾਲ ਫੜ ਲਿਆ, ਐਕਸਟਰਾ ਜਿਹੜਾ ਧਾਗਾ ਪਿੱਛੋਂ ਫਿੰਗਰਸ ਨਾਲ ਫੜ ਕੇ ਵੱਟ ਦੇ ਕੇ ਕਰੋਸ਼ੀਏ ਦੇ ਨਾਲ ਚੇਨ ਬਣਾ ਲੈਣੀ ਆ, ਠੀਕ ਹੈ। ਚੇਨ ਬਣਾ ਕੇ ਹੁਣ ਇਹਦੇ ਵਿੱਚ ਆਪਾਂ 15 ਮਰਮੇ ਵੀ ਸਿੰਗਲ ਸਟਿਚ ਪਾਉਣੇ ਆ, 15। ਧਾਗੇ ਦੇ ਵਿੱਚ ਰੇਸ਼ੇ ਬਹੁਤ ਨੇ ਤੇ ਸਰਦੀਆਂ ਕਰਕੇ ਹੱਥ ਖਰਾਬ ਹੋਏ ਪਏ ਨੇ, ਉਹਦੇ ਵਿੱਚ ਅੜਕਦੇ ਬਹੁਤ ਨੇ ਇਹ। 15 ਵਾਰੀ ਸਿੰਗਲ ਕਰੋਸ਼ੀਆ ਕਰਨਾ ਹੈ ਤੇ ਬਾਅਦ ਵਿੱਚ ਧਾਗਾ ਜਿਹੜਾ ਤੁਸੀਂ ਇਹ ਖਿੱਚ ਦੇਣਾ ਹੈ, ਖਿੱਚ ਕੇ ਲੂਪ ਬਣ ਜਾਣਾ ਹੈ, ਠੀਕ ਹੈ। ਪਹਿਲੀ ਚੇਨ ਛੱਡ ਦੇਣੀ ਹੈ। ਤੁਹਾਨੂੰ ਯਾਦ ਹੈ ਜਦੋਂ ਆਪਾਂ ਬੰਦ ਕਰਨ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੇਨ ਬਣਾਈ ਸੀ, ਉਹਨੂੰ ਛੱਡ ਕੇ ਜਿੱਥੇ ਆਪਾਂ ਪਹਿਲਾ ਸਿੰਗਲ ਕਰੋਸ਼ੀਆ ਕੀਤਾ ਸੀ ਉਹਦੇ ਸਿਰ 'ਤੇ ਆਪਾਂ ਨੇ ਸਲਿੱਪ ਸਟਿਚ ਬਣਾਉਣਾ ਹੈ, ਠੀਕ ਹੈ। ਹੁਣ ਧਾਗਾ ਖਿੱਚ ਕੇ ਇਹਦੇ ਵਿੱਚੋਂ ਦੀ ਆਪਾਂ ਆਪਣਾ ਰਿੰਗ ਕੱਢ ਲੈਣਾ, ਐਕਸਟਰਾ ਧਾਗਾ ਕੱਟ ਦੇਣਾ ਤੇ ਜਿਹੜਾ ਪਿੱਛੇ ਵਾਲਾ ਧਾਗਾ ਸੀ ਛੋਟਾ ਉਹਨੂੰ ਖਿੱਚ ਲੈਣਾ ਤੇ ਫਿਰ ਟਾਈਟ ਹੋ ਜੂ। ਜਿੰਨਾ ਕੁ ਵੀ ਟਾਈਟ ਘੱਟ ਹੀ ਹੋਊਗਾ, ਕਿਉਂਕਿ ਆਪਾਂ ਨੇ ਥੋੜ੍ਹੇ ਜਿਹੇ ਜਗ੍ਹਾ ਦੇ ਵਿੱਚ ਬਹੁਤ ਸਾਰੇ ਸਿੰਗਲ ਸਟਿਚ ਬਣਾਏ ਨੇ, ਤਾਂ ਜੋ ਕਿ ਆਪਣਾ ਰਿੰਗ ਜਿਹੜਾ ਆ ਬਟਨ ਦੇ ਉੱਤੇ ਅਟੈਚ ਹੋ ਜਾਵੇ, ਠੀਕ ਹੈ, ਫਸ ਜਾਵੇ ਬਟਨ ਦੇ ਬਾਹਰ। ਹੁਣ ਤੁਸੀਂ ਇੱਥੇ ਹੀ ਗ੍ਰੀਨ ਧਾਗਾ ਜਿਹੜਾ ਆ ਲੁਕੋ ਦੇਣਾ ਆ ਤੇ ਹੁਣ ਮੈਂ ਧਾਗਾ ਵਿੱਚ ਲੁਕਾਉਣਾ ਭੁੱਲ ਗਈ, ਹੁਣ ਉਹ ਸਾਰੀ ਵੀਡੀਓ ਦੇ ਵਿੱਚ ਇੱਦਾਂ ਹੀ ਦਿਖੂਗਾ, ਐਂਡ 'ਤੇ ਜਾ ਕੇ ਇਹਦਾ ਕੰਮ ਹੋਊਗਾ। ਹੁਣ ਤੁਸੀਂ ਕੀ ਕਰਨਾ, ਪਹਿਲਾਂ ਪੀਲੇ ਰੰਗ ਦਾ ਧਾਗਾ ਅਟੈਚ ਕਰ ਲਓ ਕਿਸੇ ਵੀ ਚੇਨ ਦੇ ਵਿੱਚ ਉਹਦੀ, ਠੀਕ ਹੈ। ਲੂਪ ਬਣਾ ਕੇ ਚੇਨ ਬਣਾ ਲਈ 1, 2, ਠੀਕ ਹੈ। ਹੁਣ ਉਸੇ ਦੇ ਵਿੱਚ ਆਪਾਂ ਨੇ 2 ਡਬਲ ਕਰੋਸ਼ੀਆ ਕਰਨਾ ਹੈ, 2 ਡਬਲ ਕਰੋਸ਼ੀਆ ਕਰਨਾ ਹੈ ਉਸੇ ਚੇਨ ਵਾਲੇ ਸਟਿਚ 'ਚ, 1, 2।
ਠੀਕ ਹੈ। ਹੁਣ ਅਗਲੇ ਸਟਿਚ 'ਚ ਜਾਵਾਂਗੇ, ਅਗਲੀ ਚੇਨ 'ਚ ਜਾ ਕੇ ਫੇਰ ਇੱਕ ਸਿੰਗਲ ਕਰੋਸ਼ੀਆ, ਸੌਰੀ ਡਬਲ ਕਰੋਸ਼ੀਆ, ਫਿਰ ਇੱਕ ਹੋਰ ਡਬਲ ਕਰੋਸ਼ੀਆ। ਠੀਕ ਹੈ, ਹੁਣ ਇਹਨੂੰ ਬੰਦ ਕਰਾਂਗੇ, ਫਿਰ ਦੋ ਚੇਨ ਬਣਾਓ, 1 2, ਫਿਰ ਉਸੇ ਦੇ ਵਿੱਚ ਹੀ ਆਪਾਂ ਨੇ ਇਹਨੂੰ ਸਲਿੱਪ ਸਟਿਚ ਕਰ ਦੇਣਾ, ਇੱਦਾਂ ਕਰਕੇ। ਸਲਿੱਪ ਸਟਿਚ ਦੀ ਵੀਡੀਓ ਆਲਰੇਡੀ ਚੈਨਲ 'ਤੇ ਹੈਗੀ ਆ, ਤੁਸੀਂ ਦੇਖ ਲਿਓ। ਠੀਕ ਹੈ, ਇਹ ਪੱਤੀ ਬਣ ਗਈ ਤੁਹਾਡੀ ਇੱਕ। ਹੁਣ ਆਪਾਂ ਨੈਕਸਟ ਪੱਤੀ ਬਣਾਉਣੀ ਆ, ਉਹਦੇ ਲਈ ਕੀ ਕਰਾਂਗੇ? ਨੈਕਸਟ ਚੇਨ ਦੇ ਵਿੱਚ ਕਰੋਸ਼ੀਆ ਪਾਇਆ, ਬਿਲਕੁਲ ਨੈਕਸਟ। ਠੀਕ ਹੈ, ਧਾਗਾ ਲਿਆ, ਸਲਿੱਪ ਸਟਿਚ ਕਰੋ, ਕਰ ਲਿਆ, ਕਰਕੇ ਦੋ ਚੇਨ, ਦੋ ਡਬਲ ਕਰੋਸ਼ੀਆ ਉਸੇ ਵਿੱਚ ਹੀ, 1, ਉਹਦੇ ਵਿੱਚ ਹੀ 2, ਫਿਰ ਅਗਲੀ ਚੇਨ 'ਚ ਜਾਓ, ਡਬਲ ਕਰੋਸ਼ੀਆ, 1, ਫਿਰ 2, ਫਿਰ ਦੋ ਚੇਨ, ਫਿਰ ਉਸੇ ਵਿੱਚ ਹੀ ਇਹਨੂੰ ਬੰਦ ਕਰੋ ਸਲਿੱਪ ਸਟਿਚ ਪਾ ਕੇ ਉਹਦੇ ਵਿੱਚ ਹੀ। ਠੀਕ ਹੈ, ਜਿੱਥੇ ਆਪਾਂ ਨੇ ਡਬਲ ਕਰੋਸ਼ੀਆ ਬਣਾਇਆ, ਧਾਗਾ ਲਓ, ਸਲਿੱਪ ਸਟਿਚ ਕਰੋ, ਠੀਕ ਹੈ, ਅਗਲੀ ਇਹਦੇ ਵਿੱਚ ਜਾਓ, ਸਲਿੱਪ ਸਟਿਚ। ਚਲੋ ਹੁਣ ਦੋ ਚੇਨ। ਬੇਸਿਕਲੀ ਕੀ ਹੈ, ਦੋ ਚੇਨ ਬਣਨਗੀਆਂ, ਦੋ ਡਬਲ ਕਰੋਸ਼ੀਆ, ਫਿਰ ਨੈਕਸਟ ਦੇ ਵਿੱਚ ਦੋ ਡਬਲ ਕਰੋਸ਼ੀਆ, ਫਿਰ ਦੋ ਚੇਨ, ਫਿਰ ਸਲਿੱਪ ਸਟਿਚ, ਬਸ ਇੱਦਾਂ ਹੀ ਇਹ ਚੱਲੀ ਜਾਣਾ। ਜਦੋਂ ਤੁਸੀਂ ਨਵੀਂ ਪੱਤੀ ਬਣਾਉਣੀ ਹੈ ਤਾਂ ਮੇਕ ਸ਼ੋਰ ਕਰੋ ਕਿ ਉੱਥੇ ਪਹਿਲਾਂ ਆਪਾਂ ਸਲਿੱਪ ਸਟਿਚ ਕਰਾਂਗੇ। ਇਹ ਆ ਦੇਖੋ, ਧਾਗਾ ਲਿਆ, ਧਾਗੇ ਨੂੰ ਨਾਲ ਦੀ ਨਾਲ ਚੇਨ 'ਚ ਕੱਢਤਾ, ਹੁਣ ਉਹਦੇ ਉੱਪਰ ਹੀ ਦੋ ਚੇਨ ਬਣਾਓ, ਬਣਾ ਲਈਆਂ।
ਉਹਦੇ ਵਿੱਚ ਹੀ ਹੁਣ ਆਪਣੇ ਆਪ ਬੋਲ ਕੇ ਦੇਖੋ, ਡਬਲ ਕਰੋਸ਼ੀਆ, ਜਿਹਨੂੰ ਮੇਰੀ ਬੇਟੀ 3 2 1 ਸਟਿਚ ਬੋਲਦੀ ਹੈ। ਫਿਰ ਨੈਕਸਟ ਵਾਲੇ ਦੇ ਵਿੱਚ ਜਾਓ, ਫਿਰ ਡਬਲ ਕਰੋਸ਼ੀਆ, ਫਿਰ ਹਾਂਜੀ 2 ਡਬਲ ਕਰੋਸ਼ੀਆ ਹੋ ਗਏ, 2 ਚੇਨ, ਉਹਦੇ ਵਿੱਚ ਹੀ ਸਲਿਪ ਸਟਿਚ। ਮਤਲਬ ਇੱਕ ਪੱਤੀ ਨੂੰ ਬਣਾਉਣ ਦੇ ਲਈ ਤੁਹਾਨੂੰ 2 ਚੇਨ ਚਾਹੀਦੀਆਂ ਨੇ। ਬੇਸਿਕ ਜਿਹੜੀ ਥੱਲੇ ਫਾਊਂਡੇਸ਼ਨ ਚੇਨ ਨੇ, ਉਹ ਤੁਹਾਨੂੰ 2 ਚਾਹੀਦੀਆਂ ਨੇ। ਹੁਣ ਇਹਦੇ ਵਿੱਚ ਮੈਂ ਦੁਬਾਰਾ ਤੇ ਦਿਖਾ ਰਹੀ ਹਾਂ। ਇੱਥੇ ਤੁਸੀਂ ਸਲਿਪ ਸਟਿਚ ਕਰੋਗੇ, 2 ਚੇਨ ਹੋ ਜਾਣਗੀਆਂ, 2 ਖੜਮੇ ਵੀ, ਫਿਰ ਅੱਗੇ 2 ਖੜਮੇ ਵੀ, 2 ਚੇਨ, ਸਲਿਪ ਸਟਿਚ। ਇਹਨੂੰ ਤੁਸੀਂ ਨਾ ਕੋਟੀ ਦੇ ਉੱਤੇ ਵੀ ਲਾ ਸਕਦੇ ਹੋ, ਬਾਹਾਂ ਦੇ ਉੱਤੇ, ਪੂਰੀ ਕੋਟੀ ਦੇ ਉੱਤੇ, ਜਿਵੇਂ ਬੱਚਿਆਂ ਦੇ ਬੋ ਵਗੈਰਾ ਲੱਗੇ ਹੁੰਦੇ ਅੱਜ ਕੱਲ੍ਹ, ਬੜਾ ਗਰਲਿਸ਼ ਜਿਹੀ ਲੁੱਕ ਦੇਣ ਦੇ ਲਈ ਸੈਂਟਰ 'ਚ ਤੁਸੀਂ ਵੱਡਾ ਸਾਰਾ ਮੋਤੀ ਲਾ ਸਕਦੇ ਹੋ।
ਜਿਨ੍ਹਾਂ ਨੂੰ ਤਾਂ ਇੱਥੇ ਤੱਕ ਸਮਝ ਆ ਗਿਆ, ਵੈਲ ਐਂਡ ਗੁੱਡ। ਬਾਕੀ ਮੈਂ ਬਾਰ-ਬਾਰ ਤਾਂ ਦੱਸ ਰਹੀ ਹਾਂ ਕਿਉਂਕਿ ਮੈਂ ਵੀਡੀਓ ਆਪਣੀ ਬੇਟੀ ਲਈ ਸੇਵ ਕਰਕੇ ਰੱਖਣੀ ਹੈ ਫਿਊਚਰ ਵਾਸਤੇ, ਤਾਂ ਜੋ ਉਹਨੂੰ ਈਜ਼ੀ ਰਹੇ, ਬਾਰ-ਬਾਰ ਪਿੱਛੇ ਨਾ ਜਾਣਾ ਪਵੇ, ਅੱਗੇ ਨਾ ਜਾਣਾ ਪਵੇ।
ਅਤੇ ਉਹਨਾਂ ਦੇ ਵਿੱਚ ਰੇਸ਼ੇ ਕਾਫੀ ਜ਼ਿਆਦਾ ਨੇ। ਐਂਡ ਦੇ ਉੱਤੇ ਨਾ ਆਪਾਂ ਇਹਨੂੰ ਮਾਚਿਸ ਦੀ ਤਿੱਲੀ ਦੇ ਨਾਲ ਸਾਰਿਆਂ ਰੇਸ਼ਿਆਂ ਨੂੰ ਖਤਮ ਕਰ ਦੇਣਾ ਆ। ਸੇਕ ਦੇ ਨਾਲ ਇਹ ਖਤਮ ਹੋ ਜਾਂਦੇ ਆ, ਜ਼ਿਆਦਾ ਵੀ ਨਹੀਂ ਸੇਕ ਲਗਾਉਣਾ, ਫਿਰ ਇਕੱਠਾ ਹੀ ਹੋ ਜਾਣਾ ਫੁੱਲ। ਠੀਕ ਹੈ, ਅਤੇ ਕੋਸ਼ਿਸ਼ ਕਰਨੀ ਹੈ ਤੁਸੀਂ ਆਪਣੀ ਛੋਟੀ ਜਿਹੀ ਕੈਂਡਲ ਲੈ ਕੇ ਇਹ ਵਾਲਾ ਕੰਮ ਕਰਨਾ ਆ, ਕਿਉਂਕਿ ਜੇ ਮਾਚਿਸ ਦੀ ਤਿੱਲੀ ਨਾਲ ਕਰੋਗੇ ਫਿਰ ਧਿਆਨ ਇਹ ਹੁੰਦਾ ਕਿ ਫਿੰਗਰ ਨਾ ਜਲ ਜੇ। ਸੋ ਆਪਦਾ ਧਿਆਨ ਨਾਲ ਕੰਮ ਕਰੋ। ਇੱਦਾਂ ਹੀ ਆਪਾਂ ਸਾਰਾ ਕੰਟੀਨਿਊ ਕਰ ਲੈਣਾ ਫੁੱਲ। ਇਹ ਸੈਂਟਰ ਕਿਸੇ ਵੀ ਤਰ੍ਹਾਂ ਦਾ ਬਣਾ ਸਕਦੇ ਹੋ, ਰੈੱਡ ਬਣਾ ਲਓ, ਵਾਈਟ ਬਣਾ ਲਓ, ਗ੍ਰੀਨ ਬਣਾ ਲਓ। ਆਸੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਤੁਸੀਂ ਉੱਨ ਯੂਜ਼ ਕਰ ਸਕਦੇ ਹੋ। ਜਿਹੜੀ ਬਚੀ ਖੁਚੀ ਉੱਨ ਹੁੰਦੀ ਹੈ ਨਾ, ਉਹਦੇ ਬਹੁਤ ਸੋਹਣੇ ਬਣ ਜਾਂਦੇ ਆ ਅਲੱਗ-ਅਲੱਗ ਕਲਰ ਨਾਲ, ਕੰਬੀਨੇਸ਼ਨ ਦੇ ਨਾਲ। ਹੁਣ ਆਪਾਂ ਐਂਡ 'ਤੇ ਆ ਗਏ। ਐਂਡ ਦੇ ਉੱਤੇ ਜਿਹੜੀ ਪਹਿਲਾਂ ਵਾਲੀ ਪੱਤੀ ਹੈ ਨਾ, ਜਿਹੜੀ ਪਹਿਲਾਂ ਵਾਲੀ ਪੱਤੀ ਹੈ, ਉਹ ਥੋੜ੍ਹਾ ਜਿਹਾ ਤੁਹਾਨੂੰ ਇੱਥੇ ਪ੍ਰੋਬਲਮ ਦਊਗੀ, ਸੋ ਉਹਨੂੰ ਫੋਲਡ ਕਰ ਲਿਓ ਦੂਸਰੇ ਹੈਂਡ ਦੇ ਨਾਲ। ਠੀਕ ਹੈ, ਕਿਉਂਕਿ ਉਹਦੇ 'ਚ ਬਾਰ-ਬਾਰ ਕਰੋਸ਼ੀਆ ਫਸੂਗਾ ਫਿਰ ਜਾ ਕੇ। ਹੁਣ ਇੱਕ ਗੱਲ ਯਾਦ ਰੱਖਿਓ, ਆਪਾਂ ਨੇ 15 ਸਿੰਗਲ ਕਰੋਸ਼ੀਏ ਕੀਤੇ ਸੀਗੇ, ਠੀਕ ਹੈ, ਤੇ ਇੱਕ ਪੱਤੀ ਨੂੰ ਬਣਾਉਣ ਦੇ ਲਈ ਆਪਾਂ ਨੂੰ 2 ਚੇਨ ਚਾਹੀਦੀਆਂ ਨੇ, ਯਾਨੀ 2 ਸਿੰਗਲ ਕਰੋਸ਼ੀਏ ਚਾਹੀਦੇ ਸੀ। ਤਾਂ ਕਿੰਨੀਆਂ ਪੱਤੀਆਂ ਬਣ ਜਾਣਗੀਆਂ? 7 ਪੱਤੀਆਂ ਬਣ ਗਈਆਂ। ਤੇ ਜਿਹੜਾ ਇੱਕ ਬਚਿਆ ਸਟਿਚ 15ਵਾਂ, ਉਹਦੇ ਵਿੱਚੋਂ ਦੀ ਆਪਾਂ ਨੇ ਸਲਿੱਪ ਸਟਿਚ ਕਰਨਾ ਆ, ਕਰਕੇ ਪਿੱਛੇ ਲੈ ਜਾਣਾ ਧਾਗਾ ਆਪਣਾ, ਪਿੱਛੇ ਲੈ ਜਾ ਕੇ, ਠੀਕ ਹੈ, ਪਿੱਛੇ ਲੈ ਜਾ ਕੇ ਉਹਨੂੰ ਇੱਕ ਚੇਨ ਬਣਾ ਦੇਣੀ ਹੈ ਤੇ ਫਿਰ ਧਾਗਾ ਆਪਣਾ ਕੱਟ ਕਰ ਲੈਣਾ। ਬਾਕੀ ਜਿਹੜਾ ਧਾਗਾ ਬਚਿਆ ਉਹਨੂੰ ਆਪਾਂ ਨੇ ਇੱਦਾਂ ਛੁਪਾ ਦੇਣਾ ਆ। ਹੁਣ ਧਾਗੇ ਦੇ ਵਿੱਚ ਰੇਸ਼ੇ, ਉਹਨਾਂ ਦੇ ਵਿੱਚ ਰੇਸ਼ੇ ਦੇਖ ਲਓ ਬਹੁਤ ਜ਼ਿਆਦਾ ਨੇ, ਠੀਕ ਹੈ। ਆਪਣੇ ਹਿਸਾਬ ਨਾਲ ਪੱਤੀਆਂ ਨੂੰ ਸੈੱਟ ਕਰ ਲਿਓ। ਕਿੰਨੀਆਂ ਪੱਤੀਆਂ ਬਣ ਗਈਆਂ ਇੱਥੇ? 6 ਤੇ 1 7, 7 ਬਣ ਗਈਆਂ। ਹੁਣ ਮਾਚਿਸ ਦੀ ਤੀਲੀ ਨਾਲ ਪਲੀਜ਼ ਆਪਣੀ ਕੈਂਡਲ ਯੂਜ਼ ਕਰਿਓ ਇੱਥੇ। ਹਲਕਾ ਹਲਕਾ ਬਸ ਉੱਪਰੋਂ ਸੇਕ ਦੇਣਾ ਆ, ਦੂਰੋਂ ਹੀ ਥੋੜ੍ਹਾ ਜਿਹਾ, ਵੀ ਰੇਸ਼ੇ ਜਲ ਜਾਣ, ਆਪਣਾ ਵਰਕ ਨਹੀਂ ਜਲਣਾ ਚਾਹੀਦਾ, ਠੀਕ ਹੈ। ਆ ਦੇਖੋ ਫਿਨਿਸ਼ਿੰਗ ਆ ਗਈ। ਸੈਂਟਰ ਦੇ ਵਿੱਚ ਤੁਹਾਨੂੰ ਹਲਕਾ ਜਿਹਾ ਦੀਂਹਦਾ ਵੀ ਹੋਣਾ ਰੇਸ਼ਾ ਜੋ ਜਲਾਇਆ ਆਪਾਂ ਨੇ, ਇੱਥੋਂ ਪਤਾ ਲੱਗਦਾ ਆ, ਬਸ ਕਲੈਰਿਟੀ ਆ ਜਾਂਦੀ ਆ। ਇਹ ਫੁੱਲ ਬਣ ਕੇ ਤਿਆਰ ਹੋ ਗਿਆ ਜੀ। Thank you ਦੇਖਣ ਲਈ, ਸਬਸਕ੍ਰਾਈਬ ਕਰ ਲਿਓ।